ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਸ਼ੁਕਰ ਚੱਲ ਪਿਆ। ਲਾ ਤਾ ਪਾਪੇ ਤੇਲ ਮੱਝ ਦੇ ਸਿੰਗਾਂ ਤੇ? ਉਹ ਦੂਜੀ ਦੇ ਲਾਉਣਾ। ਉਹ ਪਰਲੀ ਦੇ, ਉਹਨੂੰ ਦੇਖਣ ਆਉਂਦੇ ਨੇ ਬੁਢਲਾਡੇ ਤੋਂ। ਕਿਆ ਕਰ ਰਹੇ ਹੋ? ਹਾਂਜੀ ਟੀਨਾ, ਕੰਮ ਕੱਪੜਾ ਲੀੜਾ ਧੋ ਕੇ, ਨਹਾ ਕੇ ਫ੍ਰੀ ਹੋ ਕੇ ਬੈਠੇ ਸੀ 10 ਮਿੰਟ। ਹੋਰ ਦੱਸੋ, ਕਿਵੇਂ ਹੋ? ਘਰ ਪਰਿਵਾਰ ਸਾਰੇ ਠੀਕ ਆ? ਹੁਣ ਆ ਰਹੀ ਆਵਾਜ਼ ਕਿ ਹੁਣ ਵੀ ਨਹੀਂ ਆਉਂਦੀ? ਹੁਣ ਆਵਾਜ਼ ਆਉਂਦੀ ਹੈ ਕਿ ਆਉਂਦੀ ਨਹੀਂ ਹੁਣ ਵੀ? ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹੈਲੋ ਦੀਦੂ, ਕਿਵੇਂ ਹੋ ਤੁਸੀਂ? ਹਾਂਜੀ, ਅਸੀਂ ਬਹੁਤ ਵਧੀਆ। ਤੁਸੀਂ ਦੱਸੋ, ਘਰ ਪਰਿਵਾਰ ਸਾਰੇ ਠੀਕ ਹੈ ਜੀ? Welcome ਆ ਜੀ ਤੁਹਾਡਾ ਸਾਡੇ ਚੈਨਲ ਤੇ। ਵਧੀਆ ਦੀਦੂ ਤੁਸੀਂ ਜੀ? ਓਕੇ ਜੀ, ਓਕੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਜੀ ਵਧੀਆ ਹੀ ਚਾਹੀਦਾ। ਪਰਮਾਤਮਾ ਜੀ ਸਾਰਿਆਂ ਨੂੰ ਖੁਸ਼ੀਆਂ ਦੇਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆ ਰਹੀ ਹੈ ਆਵਾਜ਼? ਓਕੇ ਓਕੇ। ਦੋ ਤਿੰਨ ਵਾਰ ਕੱਟ ਕਰਕੇ ਲਾਇਆ ਲਾਈਵ, ਤਾਂ ਹੁਣ ਆਵਾਜ਼ ਆਈ ਹੈ। ਪਤਾ ਨਹੀਂ ਕੀ ਹੋ ਜਾਂਦਾ, ਦਿੱਕਤ ਆ ਜਾਂਦੀ ਹੈ ਕੋਈ। ਕੀ ਹਾਲ ਆ ਜੀ? ਓਕੇ ਜੀ, ਓਕੇ, ਵਧੀਆ। ਤੁਸੀਂ ਦੱਸੋ, ਕਿਵੇਂ ਹੋ? ਘਰ ਪਰਿਵਾਰ ਸਾਰੇ ਠੀਕ ਹੈ ਜੀ?
ਹਾਂਜੀ, ਖਾਣਾ ਹੋ ਗਿਆ ਜੀ, ਖਾਣਾ ਹੋ ਗਿਆ ਜੀ, ਤੁਸੀਂ ਦੱਸੋ? ਸੂਰਜ ਉਹ ਦੇਖੋ ਜੀ, ਧੂਪ ਬਹੁਤ ਬਹੁਤ ਨਿਕਲੀ ਪਈ ਆ। ਧੁੱਪ ਤਾਂ ਬਹੁਤ ਨਿਕਲ ਰਹੀ ਆ। ਆ ਦੇਖੋ, ਬੱਸ ਜਾਂਦੀ ਆ। ਸਾਡੀ ਤਾਂ ਧੁੱਪ ਨਿਕਲ ਰਹੀ ਆ ਵਾਧੂ। ਹਾਂਜੀ, ਪਲੀਜ਼ ਲਾਈਵ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਪਹਿਲੀ ਵਾਰੀ ਆਉਂਦੇ ਨੇ। जहाँ तो 2 दिन से बहुत ठंड है। ਓਕੇ ਜੀ, ਓਕੇ। ਇੱਥੇ ਤਾਂ ਧੁੱਪ ਨਿਕਲੀ ਸੀ, ਕੱਲ੍ਹ ਵੀ ਨਿਕਲਿਆ ਹੀ ਸੀ, ਅੱਜ ਵੀ ਨਿਕਲਿਆ ਹੀ। ਮੌਸਮ ਠੀਕ ਆ। ਹਾਂਜੀ, ਬਹੁਤ ਵਧੀਆ ਲੱਗਦਾ ਟੀਨਾ ਖੇਤਾਂ 'ਚ। ਬਹੁਤ ਵਧੀਆ ਲੱਗਦਾ। ਦੇਖੋ ਇੱਧਰ ਖੇਤਾਂ ਦੇ ਵਿੱਚ ਹਰਿਆਲੀ ਹਰਿਆਲੀ ਆ। ਸਾਰੇ ਹਰਿਆਲੀ ਹਰਿਆਲੀ ਆ ਸਾਰੇ। ਆਹ ਦੇਖੋ, ਇੱਥੋਂ ਦੀ ਰੋਡ ਜਾਂਦਾ ਕੋਲ ਦੀ।
हम तो कभी खेतों में गए ही नहीं। ਆਓ ਜੀ ਆਓ, ਜਾਇਆ ਕਰੋ ਖੇਤਾਂ 'ਚ, ਖੇਤਾਂ 'ਚ ਜੀ ਜਾਇਆ ਆਇਆ ਕਰੋ, ਹਨਾ, ਵਧੀਆ ਲੱਗਦਾ ਮਾਹੌਲ। ਲੈ ਬੱਗੇ, ਲੈ ਪੁੱਤ। ਹਾਂ।
ਉਹ ਖੜ ਜਾ।
ਹੈਂ? ਕੀ? ਹਾਂ, ਖਾਣ ਨੂੰ ਕੀ ਦੇਵਾਂ? ਹਾਂ। ਚੱਲ ਮੈਂ ਚੌਲ ਬਣਾ ਦਿੰਨੀ ਆ।
ਹੋਇਆ ਖੜਾ।
ਫਿਰ ਹੁਣ ਤੂੰ ਤਾਂ ਆਲੀਆਂ ਆਈਟਮਾਂ ਭਾਲਦਾ ਭਾਈ।
ਫਿਰ ਹੁਣ ਮੈਂ ਦੱਸ ਹੋਰ ਕੀ ਕਰਾਂ?
ਕੋਟੀ ਵੀ ਲਾਤੀ।
ਸਤਨਾਮ ਸ੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ, ਥੱਕ ਗਏ। ਲਾਈਟ ਹੈ ਨਹੀਂ ਸੀ, ਮੈਂ ਫੋਨ ਚਾਰਜ ਲਾਇਆ ਸੀ, ਫਿਰ ਮੈਂ ਸੋਚਿਆ ਥੋੜਾ ਜਿਹਾ ਚਾਰਜ ਕਰਕੇ ਫੋਨ, ਮੈਂ ਕਿਹਾ ਲਾਈਵ ਲਾ ਕੇ ਦੇਖ ਲੈਂਦੇ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤਰਨ।